ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਇੱਕ ਵਾਰਦਾਤ ਹੋਈ ਸੀ ਲੁਧਿਆਣੇ ਦੇ ਵਿੱਚ, ਜਿਹੜੀ ਸੀਗੀ 19 ਤਰੀਕ ਨੂੰ ਦੁਪਹਿਰ ਦੇ ਕਰੀਬ। ਉਹਦੇ ਵਿੱਚੋਂ ਇੱਕ ਜਿਹੜਾ EMPLOYEE ਸੀਗਾ, ਜਿਹੜਾ ਉਹਦੇ ਕੋਲੋਂ 14,80,000 ਰੁਪਇਆ ਜਿਹੜਾ ਸੀਗਾ, ਦੋ ਬੰਦੇ ਮੋਟਰਸਾਈਕਲ 'ਤੇ ਆਏ ਸੀਗੇ, ਖੋਹ ਕੇ ਲੈ ਗਏ ਸੀਗੇ। ਸੋ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਸੀਗੇ FIR number 28 ਜਿਹੜੀ ਸੀਗੀ ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਅੰਡਰ ਜਿਹੜੀ ਹੈਗੀ ਆ 379 ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕੀਤੀ ਸੀਗੀ। ਔਰ ਇਮੀਡੀਏਟਲੀ ਇਹਦੀ ਜਿਹੜੀ ਸੰਜੀਦਗੀ ਨੂੰ ਵੇਖਦੇ ਹੋਏ ਸਾਡੇ ਮਾਨਯੋਗ CP ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਅਤੇ ਜਸਕਿਰਨ ਸਿੰਘ ਤੇ ਤੇਜਾ ਜੀ ਨੇ ਜਿਹੜੀ ਸੀਗੀ ਇਮੀਡੀਏਟਲੀ ਟੀਮ ਬਣਾਈ, ਜਿਹਦੇ ਵਿੱਚ ਸਾਡੇ CIA 2 ਦੇ ਨਾਲ SHO ਜਿਹੜੇ ਸੀਗੇ ਮੋਤੀ ਨਗਰ ਤੇ ਇਹਨਾਂ ਦੀ ਸੁਪਰਵਿਜ਼ਨ ਕਰਨ ਦੇ ਲਈ ਜਿਹੜੇ ਸੀਗੇ DSP industry ਜਿਹੜੇ ਖਹਿਰਾ ਸਾਹਿਬ ਨੇ ਔਰ ਮੇਰੀ ਨਿਗਰਾਨੀ ਦੇ ਹੇਠ ਜਿਹੜੀ ਸੀਗੀ ਇਹ ਜਿਹੜੀ ਟੀਮ ਨੇ ਕੰਮ ਕੀਤਾ। ਔਰ ਇਹ ਤੁਹਾਡੇ ਸਾਹਮਣੇ ਜਿਹੜਾ ਅਸੀਂ ਅੱਜ ਇਹਨਾਂ ਦੇ ਵਿੱਚ ਇਹਨੂੰ ਕੇਸ ਨੂੰ ਕ੍ਰੈਕ ਕੀਤਾ ਔਰ ਇਹਦੇ ਵਿੱਚ ਅਸੀਂ ਦੋ ਬੰਦੇ, ਵਿਕਰਮਜੀਤ ਸਿੰਘ ਸਾਗਰ ਪੁੱਤਰ ਜੀਵਨ ਸਿੰਘ ਜਿਹੜਾ ਸੀਗਾ ਪ੍ਰੀਤਨਗਰ ਲੁਧਿਆਣੇ ਦਾ ਰਹਿਣ ਵਾਲਾ ਔਰ ਵਿਕਰਮਜੀਤ ਸਿੰਘ ਉਰਫ ਵਿੱਕੀ ਜਿਹੜਾ ਸੀਗਾ, ਜਿਹੜਾ ਇਹ ਵੀ ਪ੍ਰੀਤਨਗਰ ਸ਼ਿਮਲਾਪੁਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ, ਇਹਨਾਂ ਨੂੰ ਜਿਹੜਾ ਅਰੈਸਟ ਕਰਕੇ ਅਸੀਂ ਇਹਨਾਂ ਦੇ ਕੋਲੋਂ 8 ਲੱਖ ਰੁਪਈਆ ਜਿਹੜਾ ਹੈਗਾ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ, ਉਹ ਜਿਹੜਾ ਸੀਗਾ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਬਹੁਤ ਹੀ ਜ਼ਿਆਦਾ ਪੁਲਿਸ ਨੇ ਮਿਹਨਤ ਕੀਤੀ ਹੈ ਇਸ ਕੇਸ ਦੇ ਵਿੱਚ, ਕਿਉਂਕਿ ਇਹ ਜਿਹੜੇ ਦੋਸ਼ੀ ਵਾਰਦਾਤ ਕਰਨ ਤੋਂ ਬਾਅਦ ਜਿਹੜੇ ਸੀਗੇ ਦੋ ਸਟੇਟਾਂ 'ਚ ਚਲੇ ਗਏ ਸੀਗੇ। ਪਹਿਲਾਂ ਇਹਨਾਂ ਨੇ ਹਰਿਆਣੇ 'ਚ ਗਏ, ਫਿਰ ਉਸ ਤੋਂ ਬਾਅਦ 'ਚ ਉੱਤਰਾਖੰਡ ਦੇ ਵਿੱਚ ਗਏ, ਪਰ ਲਗਾਤਾਰ ਸਾਡੀ ਪੁਲਿਸ ਨੇ ਮਿਹਨਤ, ਟੀਮ ਨੇ ਮਿਹਨਤ ਕਰਕੇ ਇਹਨਾਂ ਨੂੰ ਟਰੇਸ ਕਰਕੇ ਜਿਹੜਾ ਹੈਗਾ ਮਗਰ ਇਹਨਾਂ ਨੂੰ ਚੇਸ ਕਰਕੇ ਇਹਨਾਂ ਨੂੰ ਅਰੈਸਟ ਕਰਕੇ ਜਿਹੜੀ ਹੈ ਸਫਲਤਾ ਹਾਸਲ ਕੀਤੀ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਨੇ ਲੱਗੇ ਮੁਲਾਜ਼ਮ?
ਇਹਦੇ ਵਿੱਚ ਜਿਹੜੀਆਂ ਦੋ ਟੀਮਾਂ CIA ਦੀਆਂ ਇਨਵੋਲਵ ਸੀਗੀਆਂ ਔਰ ਦੋ ਹੀ ਟੀਮਾਂ ਜਿਹੜੀਆਂ ਥਾਣਾ SHO Moti Nagar ਦੀਆਂ ਇਨਵੋਲਵ ਸੀ।
ਟੋਟਲ ਕਿੰਨੇ ਬੰਦੇ ਸੀਗੇ ਜੀ ਵਾਰਦਾਤ ਦੇ ਵਿੱਚ?
ਦੇਖੋ, ਟੋਟਲ ਇਹਦੇ ਵਿੱਚ ਜਿਹੜੀ ਬੈਕਗ੍ਰਾਉਂਡ ਇਹਨਾਂ ਦੇ ਵਿੱਚ ਇਹ ਇਸ ਤਰ੍ਹਾਂ ਕਿ ਨਿਕਲ ਕੇ ਆਈ ਹੈ ਕਿ ਜਿਹੜਾ ਇਹਨਾਂ ਦਾ ਡਰਾਈਵਰ ਸੀਗਾ, ਜਿਹੜਾ ਦੇ ਮਾਲਕ ਦਾ ਸੀਗਾ, ਉਹੀ ਇਹਨਾਂ ਦਾ ਸੂਤਰਧਾਰ ਸੀਗਾ। ਉਹਨੇ ਅੱਗੇ ਇੱਕ ਆਪਣਾ ਦੋਸਤ ਪ੍ਰਿੰਸ ਵਰਮਾ ਨਾਂ ਦਾ ਵਿਅਕਤੀ ਸੀਗਾ, ਉਹਨੂੰ ਹਾਇਰ ਕੀਤਾ ਸੀਗਾ। ਔਰ ਡਰਾਈਵਰ ਕਿਉਂਕਿ ਹਮੇਸ਼ਾ ਨਾਲ ਹੀ ਹੁੰਦਾ ਮਾਲਕ ਦੇ, ਉਹਨੂੰ ਪਤਾ ਸੀਗਾ ਸਾਰਾ। ਉਹਨੇ ਫਿਰ ਅੱਗੇ ਪ੍ਰਿੰਸ ਨੂੰ ਦੱਸਿਆ, ਪ੍ਰਿੰਸ ਨੇ ਅੱਗੇ ਜਿਹੜੇ ਦੋ ਬੰਦੇ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀ ਔਰ ਇਹ ਆਪਸ ਦੇ ਵਿੱਚ ਜਿਹੜਾ ਤਾਲਮੇਲ ਦੇ ਵਿੱਚ ਸੀਗੇ। ਸੋ ਪੁਲਿਸ ਇਹਨਾਂ ਨੂੰ ਟਰੇਸ ਨਾ ਕਰ ਸਕੇ, ਇਸ ਕਰਕੇ ਜਿਹੜਾ ਡਰਾਈਵਰ ਸੀਗਾ ਉਹ ਪ੍ਰਿੰਸ ਨੂੰ ਦੱਸਦਾ ਸੀਗਾ ਔਰ ਪ੍ਰਿੰਸ ਅੱਗੇ ਦੱਸਦਾ ਸੀਗਾ। ਸੋ ਇਹਨਾਂ ਨੇ ਚੇਨ ਇਸ ਤਰੀਕੇ ਨਾਲ ਬਣਾਈ ਸੀ ਕਿ ਪੁਲਿਸ ਸਾਡੇ ਤੱਕ ਪਹੁੰਚ ਨਾ ਸਕੇ।
ਸਰ, ਕਿੰਨੀ ਰਿਕਵਰੀ ਹੋਈ ਹੈ ਹੁਣ ਤੱਕ ਤੇ ਕਿੰਨੀ ਦੀ ਲੁੱਟ ਹੋਈ ਸੀ?
ਜਿਹੜੀ ਇਹਨਾਂ ਕੋਲੋਂ ਜਿਹੜੀ ਲੁੱਟ ਹੋਈ ਸੀ 14,80,000 ਰੁਪਏ ਦੀ ਹੋਈ ਸੀਗੀ ਔਰ ਜਿਹੜੇ ਆ ਦੋ ਵਿਅਕਤੀ ਜੋ ਇਹਨਾਂ ਦੇ ਹਿੱਸੇ 'ਚ ਰਕਮ ਆਈ ਸੀਗੀ, ਉਹ ਜਿਹੜੀ ਹੈਗੀ ਆ ਹੁਣ ਤੱਕ ਅਸੀਂ ਜਿਹੜੀ ਹੈਗੀ ਆ 8 ਲੱਖ ਜਿਹੜੀ ਹੈਗੀ ਆ ਰਿਕਵਰੀ ਇਹਨਾਂ ਤੋਂ ਕਰ ਲਈ ਆ। ਬਾਕੀ ਜਿਹੜੇ ਹਿੱਸੇ ਹੈਗੇ ਆ ਉਹ ਜਿਹੜੇ ਬਾਕੀ ਰਹਿਣ ਵਾਲੇ ਦੋ ਦੋਸ਼ੀ ਹੈ, ਤਿੰਨ ਰਹਿ ਗਏ ਨੇ, ਉਹਨਾਂ ਕੋਲ ਹੈਗੀ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ ਹੈ?
ਪੁਰਾਣੀ ਹਿਸਟਰੀ ਹੈ ਅਕਿਊਜ਼ਡ ਦੀ? ਪੁਰਾਣੀ ਕੋਈ ਹਿਸਟਰੀ ਹੈ?
ਇਹਨਾਂ ਦੀ ਪੁਰਾਣੀ ਹਿਸਟਰੀ ਨਹੀਂ ਹੈਗੀ, ਇਹ ਨਾ ਲੁਧਿਆਣੇ ਦੇ ਰਹਿਣ ਵਾਲੇ ਹੈਗੇ ਨੇ, ਬਟ ਇਹਨਾਂ ਦੀ ਹਜੇ ਤੱਕ ਜਿਹੜੀ ਹੈਗੀ ਆ ਕੋਈ ਐਸੀ ਪੁਰਾਣੀ ਹਿਸਟਰੀ ਜਿਹੜੀ ਹੈ ਲੁੱਟ ਖੋਹ ਦੀ ਵਾਰਦਾਤ।
ਡਰਾਈਵਰ ਸੀਗਾ।
ਇਸਤੇਮਾਲ ਕੀਤਾ ਗਿਆ ਜੀ, ਉਹ ਆਪਣੇ ਕਿਹੜੇ ਸੀਗੇ ਜੀ? ਇਹਨਾਂ ਦਾ ਆਪਣਾ ਸੀਗਾ ਕਿ ਆਪਣੇ ਚੋਰੀ?
ਮੋਟਰਸਾਈਕਲ ਇਹਨਾਂ ਦਾ ਆਪਣਾ ਸੀ।
ਜਿਹੜਾ ਡਰਾਈਵਰ ਸੀਗਾ ਜੀ ਮਾਲਕ ਦਾ, ਜਿਹਨੇ ਮੇਨ ਜਿਹੜਾ ਮਾਸਟਰਮਾਈਂਡ ਸੀਗਾ, ਜਿਹਨੇ ਕੰਮ ਕਰਵਾਇਆ, ਉਹਦਾ ਅੱਗੇ ਪ੍ਰਿੰਸ ਦੇ ਨਾਲ ਇਹਨਾਂ ਦਾ ਕਿਵੇਂ ਤਾਲਮੇਲ ਇਹਨਾਂ ਦਾ ਬਣਿਆ ਤੇ ਆਹ ਬੰਦੇ ਕਿਵੇਂ ਹਾਇਰ ਕੀਤੇ, ਕਿੱਥੋਂ?
ਜਿਹੜਾ ਇਹਨਾਂ ਦਾ ਪ੍ਰਿੰਸ ਵਰਮਾ ਸੀ ਨਾ ਜੀ, ਇਹ ਉਹਦੇ ਦੋਸਤ ਸੀਗੇ, ਜਾਣਕਾਰ ਸੀਗੇ।
ਡਰਾਈਵਰ।
ਸੋ ਹਾਂ।
ਫੈਕਟਰੀ 'ਚ ਕੰਮ ਕਰਦਾ ਸੀ ਪ੍ਰਿੰਸ ਆ ਜਿਹੜੇ ਮਾਲਕ?
ਪ੍ਰਿੰਸ ਜਿਹੜਾ ਸੀਗਾ ਇਹਨਾਂ ਕੋਲ ਕਾਫੀ ਚਿਰ ਪਹਿਲਾਂ ਕੰਮ ਕਰਦਾ ਸੀਗਾ, 6 ਮਹੀਨੇ ਪਹਿਲਾਂ, ਪਰ ਉੱਥੋਂ ਨਿਕਲ ਗਿਆ ਸੀਗਾ। ਹੁਣ ਹਾਂ, ਕੰਮ ਕਰਦਾ ਸੀਗਾ, ਇਹਨਾਂ ਦੇ ਕੋਲ ਸੀਗਾ, ਬਟ ਇਹਨਾਂ ਜਿਹੜਾ ਸਾਰੀ ਪਲੈਨਿੰਗ ਜਿਹੜੀ ਸੀਗੀ ਇਹਨਾਂ ਦੇ ਡਰਾਈਵਰ ਦੁਆਰਾ।
ਇਹ ਸਰ ਨਸ਼ੇ ਦੇ ਵੀ ਆਦੀ ਹੈ?
ਹਜੇ ਤੱਕ ਤਾਂ ਐਸੀ ਗੱਲ ਹੋਈ ਨਹੀਂ, ਬਟ ਡਿਊਰਿੰਗ ਇਨਵੈਸਟੀਗੇਸ਼ਨ ਹੋਏਗੀ ਤਾਂ ਫਿਰ ਜ਼ਰੂਰ ਦੱਸਾਂਗੇ।
ਪ੍ਰਿੰਸ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ ਇਹਦਾ?
ਹਜੇ ਤੱਕ ਨਹੀਂ ਹੈਗੇ ਜੀ।
ਸਰ, ਜਿਹੜਾ ਚਾਰ ਨੌਜਵਾਨ ਤੁਸੀਂ ਕਹਿ ਰਹੇ ਹੋ, ਇਹਨਾਂ ਦੇ ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ ਆ ਇਹ ਤੇ ਕਿੰਨੇ?
ਦੇਖੋ, ਮੈਂ ਸਾਰੇ ਜੇ ਹਜੇ ਕੁਝ ਅਕਿਊਜ਼ ਜਿਹੜੇ ਫੜਨ ਵਾਲੇ ਹੈਗੇ ਨੇ, ਸੋ ਉਹਨਾਂ ਦੇ ਮੈਂ ਨਾਮ ਇਸ ਤਰ੍ਹਾਂ ਕਿ ਨਾ ਹਜੇ ਡਿਸਕਲੋਜ਼ ਨਹੀਂ ਕਰ ਸਕਦਾ। ਜਿੰਨੇ ਕਿ ਮੇਰੇ ਕੋਲ ਇਨਫੋਰਮੇਸ਼ਨ ਆਈ ਹੈ ਉਹ ਮੈਂ ਤੁਹਾਨੂੰ ਜ਼ਰੂਰ, ਪਰ ਇੱਕ ਅੱਧੇ ਦਿਨ ਦੇ ਵਿੱਚ ਬਾਕੀ ਫੜ ਕੇ ਜ਼ਰੂਰ ਤੁਹਾਨੂੰ ਦੱਸਾਂਗੇ ਜੀ।